ਜਿੰਨਾ ਚਿਰ ਆਪਣੇ ਵਿਚਾਰ ਗੁਰੂ ਨੂੰ ਨਹੀਂ ਦਿੱਤੇ, ਓਨਾ ਚਿਰ ਸੇਵਾ ਕਬੂਲ ਨਹੀਂ ਹੋਣੀ। ਮਨ ਵੇਚੇ ਸਤਿਗੁਰ ਕੇ ਪਾਸ ਤਿਸ ਸੇਵਕ। ਕਹਿੰਦਾ ਸੇਵਕ ਉਹ ਆ ਜਿਹੜਾ ਆਪਣੀ ਮੱਤ ਪਰਦੇ 'ਚ ਰੱਖਦਾ, ਆਪਣੀ ਮੱਤ ਗੁਰੂ ਦੇ ਚਰਨਾਂ 'ਚ ਭੇਟ ਕਰ ਦਿੰਦਾ। ਕਹਿੰਦਾ ਉਹ ਮੇਰਾ ਸੇਵਕ ਆ। ਤਿਸ ਸੇਵਕ ਕੇ ਕਾਰਜ, ਕਿਹੜੇ ਕਾਰਜ? ਐਵੇਂ ਨਾ ਭੁਲੇਖੇ 'ਚ ਪੈ ਜਿਓ, ਉਹਦੇ ਕੰਮ ਕਾਰ ਪੂਰੇ ਹੋਣ ਲੱਗ ਪੈਂਦੇ। ਆਪਾਂ ਇਹੀ ਕਹਿੰਦੇ ਸਾਰੇ, ਉਹਦੇ ਕੰਮ ਕਾਰ ਪੂਰੇ ਹੋਣ ਲੱਗ ਪਏ। ਕਾਰਜ ਲਿਖਿਆ, ਤੁਹਾਨੂੰ ਪਤਾ ਕੰਮ ਤੇ ਕਾਰਜ 'ਚ ਫਰਕ ਹੈ। ਸਰੀਰ ਕਰੇ ਕਮਾਈ ਉਹਨੂੰ ਕੰਮ ਕਹਿੰਦੇ ਆ। ਸਰੀਰ ਕਰੇ ਕਮਾਈ ਉਹਨੂੰ ਕੰਮ ਕਹਿੰਦੇ ਆ, ਆਤਮਾ ਕਰੇ ਕਮਾਈ ਉਹਨੂੰ ਕਾਰਜ ਕਹਿੰਦੇ ਆ। ਕਹਿੰਦੇ ਤਿਸ ਸੇਵਕ ਕੇ ਕਾਰਜ ਰਾਸ। ਕਹਿੰਦਾ ਜਿਹੜੀ ਆਪਣੀ ਮੱਤ ਪਰਦੇ 'ਚ ਰੱਖਦਾ, ਆਪਣੀ ਮੱਤ ਗੁਰੂ ਦੇ ਚਰਨਾਂ 'ਚ ਵੇਚ ਦਿੰਦਾ, ਆਪਣੇ ਵਿਚਾਰ ਗੁਰੂ ਨੂੰ ਦੇ ਦਿੰਦਾ, ਕਹਿੰਦਾ ਉਹ ਗੁਰੂ ਦਾ ਸੇਵਕ ਹੈ। ਜਿਹੜਾ ਗੁਰੂ ਦਾ ਸੇਵਕ ਬਣ ਜਾਂਦਾ, ਉਹਦੇ ਕਾਰਜ ਕਹਿੰਦਾ ਭਾਵ ਉਹਦੀ ਆਤਮਿਕ ਕਮਾਈ ਰਾਸ ਆ ਜਾਂਦੀ ਹੈ, ਪਰਮਾਤਮਾ ਤੱਕ ਪਹੁੰਚ ਕਰ ਲੈਂਦਾ, ਦੂਜਾ ਨਹੀਂ ਕਰ ਸਕਦਾ। ਪਰ ਸਾਨੂੰ ਲੋੜ ਨਹੀਂ ਪਈ ਉਹਨਾਂ।